ਠੀਕ ਹੈ। ਮੈਂ ਅੱਜ ਤੋਂ 28 ਮਹੀਨੇ ਪਹਿਲਾਂ ਨਾ ਮੇਰਾ ਬੇਟਾ 20 ਮਹੀਨਿਆਂ ਦਾ ਸੀ, ਨਾ ਕੋਈ ਚੱਲਦਾ ਸੀ ਨਾ ਕੁਛ ਸੀ। ਤੇ ਮੈਨੂੰ ਕਿਸੇ ਯਾਰ ਦੋਸਤ ਨੇ ਕਿਹਾ, ਕਹਿੰਦਾ ਯਾਰ ਤੂੰ ਹਰਿਮੰਦਰ ਸਾਹਿਬ ਜਾਂਦਾ ਤੇ ਆਇਆ ਮੱਥਾ ਟੇਕਣ, ਕਦੀ ਇਸ਼ਨਾਨ ਕਰਾਇਆ ਆਪਣੇ ਬੇਟੇ ਨੂੰ? ਮੈਂ ਕਿਹਾ ਮੈਂ ਨਹੀਂ ਕਰਾਇਆ ਇਸ਼ਨਾਨ ਯਾਰ, ਮੈਂ ਤੇ ਇਹਨੇ ਗੱਲ ਦਿਮਾਗ 'ਚ ਨਹੀਂ ਰੱਖੀ। ਮੈਂ ਕਿਹਾ ਐਤਕੀ ਜਾਵਾਂਗਾ ਤੇ ਮੈਂ ਇਸ਼ਨਾਨ ਜ਼ਰੂਰ ਕਰਾਵਾਂਗਾ। ਤੇ ਜਦੋਂ ਮੈਂ ਇਸ਼ਨਾਨ ਕਰਵਾਇਆ ਤੇ 4 ਕੁ ਦਿਨ ਬਾਅਦ, ਐਬਨੋਰਮਲ ਹੈ ਮੇਰਾ ਬੱਚਾ, ਤੇ 4 ਕੁ ਦਿਨ ਬਾਅਦ ਨਾ, ਕਿਉਂ ਤੁਸੀਂ ਦੇਖਦੇ ਹੋ ਸਾਡੇ ਹੀ ਬੱਚੇ ਖੁਦ ਜਿਹੜੇ 12-12 ਮਹੀਨੇ ਦੇ ਆ ਜਾਂ ਸਾਲ ਦੇ ਬੱਚੇ ਆ ਜਾਂ 14 ਮਹੀਨੇ ਲਗਾ ਲਓ, ਉਹ ਪ੍ਰੋਪਰ ਉਹਨਾਂ ਨੂੰ ਸਾਰੀ ਸਮਝ ਹੋ ਜਾਂਦੀ ਹੈ, ਠੀਕ ਹੈ ਨਾ? ਤੇ ਆਪਣੇ ਘਰ ਦੇ ਮੈਂਬਰਾਂ ਦੀ ਪਛਾਣ ਹੋ ਜਾਂਦੀ ਹੈ, ਸਾਰਿਆਂ ਦੀ ਹੋ ਜਾਂਦੀ ਹੈ, ਤੇ ਚੱਲਦੇ ਆ, ਦੌੜਦੇ ਵੀ ਆ। ਤੇ ਇਹ ਨਾ ਕੋਈ ਖਾਂਦਾ ਸੀ ਪੀਂਦਾ ਸੀ, ਕੁਛ ਨਹੀਂ ਕਰਦਾ ਸੀ, ਇਹ ਬਸ ਹੂੰ ਹੂੰ, ਸ਼ਾਇਦ ਮੇਰੇ ਕੋਲ ਵੀਡੀਓ ਵੀ ਉਦੋਂ ਦੀ ਹੋਏ। ਤੇ ਬਹੁਤ ਦੁੱਖ ਲੱਗਦਾ ਭਾਜੀ, ਮਾਂ ਪਿਓ ਨੂੰ ਤਾਂ ਬਹੁਤ ਲੱਗਦਾ। ਬਾਕੀ ਜੀ ਗੁਰੂ ਰਾਮਦਾਸ ਜੀ ਚੌਥੀ ਗੱਦੀ ਮਹਾਰਾਜ ਦੀ, ਠੀਕ ਹੈ। ਤੇ ਚੌਥੇ ਕੁ ਦਿਨ ਨਾ ਜਿੱਦਣ ਇਸ਼ਨਾਨ ਕਰਾਇਆ, ਉਸ ਤੋਂ ਚੌਥੇ ਦਿਨ ਬਾਅਦ ਮੇਰੀ ਬੇਟੀ ਨੇ ਹੱਪ ਕੀਤਾ, ਮੇਰੇ ਬੇਟੇ ਨੇ ਵੀ ਮੋਢੇ ਤੇ ਹੱਪ ਕੀਤਾ, ਮੇਰੀ ਬੇਟੀ ਨੇ ਮੂੰਹ ਤੇ ਹੱਪ ਕੀਤਾ, ਉਹਨੇ ਵੀ ਕਿਹਾ ਹੱਪ। ਮੈਂ ਕਿਹਾ ਪਰਮਾਤਮਾ ਦੀ ਕਿਰਪਾ ਚਾਲੂ ਹੋ ਗਈ, ਮੈਂ ਕਿਹਾ ਕੋਈ ਗੱਲ ਨਹੀਂ। ਫਿਰ ਉੱਥੇ ਇਹੋ ਜਿਹੇ ਬੱਚੇ ਆਣ ਜੋ ਹੈਂਡੀਕੈਪ ਹੈ ਤੇ ਜਾਂ ਜਿਨ੍ਹਾਂ ਦੇ ਪਾਸਾ ਤੁਹਾਨੂੰ ਪਤਾ ਨਾ ਉਹ ਹੋ ਜਾਂਦੇ ਆ ਨਾ, ਡੈੱਡ ਹੋ ਜਾਂਦੇ ਆ, ਉਹ ਵਾਲੇ ਸ਼ਹੀਦਾਂ ਸਾਹਿਬ ਤੋਂ ਘਿਓ ਲੈ ਕੇ ਤੇ ਉਹਨਾਂ ਦੀ ਮਾਲਸ਼ਾਂ ਵਗੈਰਾ ਕਰਾਂ, ਇਹ ਮੇਰੇ ਵਿਚਾਰ ਹੈਗੇ ਨੇ। ਹਾਂਜੀ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਹੋਰ ਦੱਸ ਰਿਹਾ, ਮੇਰਾ ਬੇਟਾ ਚੱਲਦਾ ਨਹੀਂ ਸੀ ਹੈਗਾ, ਚੱਲਦਾ ਨਹੀਂ ਸੀ ਹੈਗਾ। ਤੇ ਮੈਨੂੰ ਕਿਸੇ ਨੇ ਕਿਹਾ, ਕਹਿੰਦੇ ਇੱਥੇ ਘਿਓ ਵੀ ਮਿਲਦਾ ਤੇ ਉਹਦੀ ਤੁਸੀਂ ਮਾਲਸ਼ ਕਰੋ। ਤੇ ਜਦੋਂ ਅਸੀਂ ਉੱਥੇ ਗਏ ਤੇ ਬਾਅਦ ਚ ਲਾਈਨ 'ਚ ਲੱਗੇ, ਸਾਨੂੰ ਕਿਸੇ ਨੇ ਕਿਹਾ, ਕਹਿੰਦਾ ਘਿਓ ਇੱਥੋਂ ਨਹੀਂ, ਸ਼ਹੀਦਾਂ ਸਾਹਿਬੋਂ ਘਿਓ ਦਾ ਪ੍ਰਸ਼ਾਦ ਮਿਲਦਾ। ਉਸ ਤੋਂ ਬਾਅਦ ਅਸੀਂ ਮਾਰਚ ਨੂੰ, 24 ਮਾਰਚ ਨੂੰ ਗਏ ਆ, ਹੋਲੀ ਵਾਲਾ ਦਿਨ ਸੀ, ਮੈਂ ਤੇ ਮੇਰੀ ਬੇਟੀ, ਤੇ ਬਹੁਤ ਰਸ਼ ਸੀ, ਚੁਪਹਿਰਾ ਸਾਹਿਬ ਸੀ। ਤੇ ਅਸੀਂ ਬਾਬਾ ਜੀ ਦੇ ਅੱਗੇ ਹੱਥ ਜੋੜੇ, ਅਸੀਂ ਕਿਹਾ ਬਾਬਾ ਜੀ ਕਿਰਪਾ ਕਰਿਓ, ਹੁਣ ਤੇ ਬਹੁਤ ਮੱਕੀ ਤੁਸੀਂ ਕਰਨੀ ਹੈ ਕਿਰਪਾ, ਤੁਹਾਡੇ ਲੜ ਲੱਗੇ ਆ, ਠੀਕ ਹੈ ਨਾ। ਤੇ ਉਹ ਵੀ 4 ਦਿਨ ਬਾਅਦ ਫਿਰ ਚੱਲਣ ਲੱਗ ਪਿਆ, ਤੇ ਮੈਂ ਕਿਉਂ ਨਾ ਮੰਨਾਂ। ਫਿਰ ਮੈਂ, ਜੇ ਲੋਕੀ ਸੋਚਦੇ ਆ ਕਿ ਮੈਂ ਵੀਡੀਓ ਉਸ ਕਰਕੇ ਪਾਨਾ, ਤੇ ਮੈਂ 8 ਵਾਰੀ ਚੁਪਹਿਰੇ ਸਾਈਕਲ ਤੇ ਗਿਆ ਇੱਥੋਂ, ਕਿਸੇ ਨੂੰ ਨਹੀਂ ਪਤਾ, ਨਾ ਹੀ ਮੈਂ ਵੀਡੀਓ ਪਾਈ। ਹਾਂਜੀ, ਅੰਮ੍ਰਿਤਸਰ ਮੇਰੇ ਕੋਲ ਫੋਟੋਆਂ ਹੈਗੀਆਂ, ਮੈਂ ਕਦੀ ਪਾਈ ਨਹੀਂ ਵੀਡੀਓ। ਮੈਂ ਚੁਪਹਿਰਾ।